ਮੰਮੀ।
ਦੱਸ, ਸੁਣ ਨਹੀਂ ਡਿਆ ਤੁਹਾਨੂੰ? ਜਦੋਂ ਮੈਂ ਕਹਿ ਨਹੀਂ ਵੀ ਉਹ ਠੀਕ ਨਹੀਂ, ਉਹ ਉੱਠਿਆ ਨਹੀਂ ਜਾਂਦਿਆ ਤੇ ਬਸ ਆਵਾਜ਼ਾਂ ਮਾਰੀ ਜਾਂਦੇ ਆ।
ਉਹ ਭਾਬੀ, ਮੈਂ ਲੈ ਕੇ ਜਾਣਾ, ਠੀਕ ਹੈ ਨਾ? ਹੁਣ ਤਾਂ ਬਹਾਨੇ ਲਾਈ ਜਾਣੇ ਫਿਰ ਇਦਾਂ। ਤੁਸੀਂ ਮਨਾ ਕੀਤਾ ਹੋਣਾ ਫਿਰ ਉਹਨਾਂ ਨੂੰ।
ਚੱਲ ਜੇ ਕੀਤਾ ਵਾ ਨਾ ਤੇ ਕੀਤਾ ਸਹੀ, ਲਾ ਲਓ ਜ਼ੋਰ ਜਿੱਥੇ ਤੱਕ ਲੱਗਦਾ ਤੁਹਾਡਾ।
ਉਹ ਤੁਸੀਂ ਸਾਡੇ ਕੋਲ ਚਾਹੁੰਦੇ ਕੀ ਹੋ?
ਚਾਹੁੰਦੇ ਕੀ ਆ ਤੁਹਾਡੇ ਕੋਲ?
ਪੈਲੀ ਸਾਡੇ ਨਾਂ ਹੋਣ ਲੱਗੀ ਤੇ ਹੋਣ ਦੋ ਹਾਂ। ਤੁਸੀਂ ਕੀ ਲੈਣਾ ਉਹਦੇ ਵਿੱਚੋਂ? ਆਖਰ ਨੂੰ ਸਾਡੇ ਕੋਲ ਹੀ ਆਉਣੀ ਆ।
ਜਿੱਦਣ ਮੈਨੂੰ ਲੈਣ ਆਇਆ ਸੀ ਨਾ, ਉਦੋਂ ਮੈਨੂੰ ਕਹਿੰਦਾ ਸੀ ਦਵਾਈ ਲਿਆ ਦੇਣਾ, ਮੈਂ ਹੀ ਮਨਾ ਕੀਤਾ ਸੀ। ਤੇ ਮੇਰੀ ਇੱਕ ਗੱਲ ਸੁਣ ਲੈ, ਮੈਂ ਅੰਦਰੋਂ ਬਾਹਰ ਨਹੀਂ ਆਉਣ ਨਿਕਲਣਾ। ਮੈਂ ਤੁਹਾਡੇ ਤੇ ਹੁਣ ਗੱਲ ਸੁੱਟੀ, ਜੋ ਮਰਜ਼ੀ ਕਰਦੇ ਰਹੋ। ਤੁਸੀਂ ਸਿੱਧਾ ਕਹਿਣਾ ਵੀ ਘਰ ਹੀ ਹੈ ਨਹੀਂ।
ਆਜੇ ਸਰਪੰਚ ਨੂੰ ਲੈ ਕੇ, ਜਿਹਨੂੰ ਮਰਜ਼ੀ ਲੈ ਆਵੇ। ਅੱਜ ਮੈਂ ਗੱਲ ਕਰ ਲੂੰ ਆਪੇ ਜਿਹੜੀ ਕਰਨੀ ਹੈ। ਕਿੱਡੇ ਆਇਆ ਹਿੱਸੇ ਲੈਣ ਆਇਆ ਵਾ। ਨਹੀਂ, ਜਦੋਂ ਸਾਰਾ ਕੁਝ ਤੈਨੂੰ ਦੇ ਦਿੱਤਾ ਵਾ ਉੱਥੇ, ਹੋਰ ਇੱਥੋਂ ਤੂੰ ਕੀ ਖੜਨਾ ਵਾ? ਮਾਤਾ ਨੂੰ ਤੂੰ ਨਹੀਂ ਸਾਂਭ ਸਕਦਾ, ਦਵਾਈ ਦਾਰੂ ਤੁਸੀਂ ਨਹੀਂ ਦਵਾ ਸਕਦੇ। ਪੈਸੇ ਲੱਭਦੇ ਫਿਰਦੇ ਆ ਵੀ ਪੈਨਸ਼ਨ ਆਉਂਦੀ ਆ ਤੇ ਉਹ ਆਉਂਦਾ ਵਾ।
ਭਾਜੀ, ਜੇ ਨਹੀਂ ਨਾ ਮੰਨਣ ਦੇ ਤੇ ਚਾਰ ਬੰਦੇ ਤੁਸੀਂ ਇਕੱਠੇ ਕਰੋ, ਤੇ ਜੇ ਫੇਰ ਵੀ ਨਹੀਂ ਨਾ ਮੰਨਦੇ ਤੇ ਕਾਨੂੰਨੀ ਕਾਰਵਾਈ ਕਰੋ ਤੁਸੀਂ। ਤੁਸੀਂ ਇਸ ਹਾਲਤ 'ਚ ਤੇ ਰੋਟੀ ਟਾਈਮ ਨਾਲ ਖਾਇਆ ਕਰੋ ਤੁਸੀਂ।
ਸਿੰਮੀ, ਅਸੀਂ ਤੇ ਚਲੋ ਮਾੜਾ ਟਾਈਮ ਕੱਢ ਲਿਆ ਵਾ, ਇਹ ਤੇ ਹਜੇ ਵਿਚਾਰਾ ਆਇਆ ਨਹੀਂ ਆ, ਤੇ ਇਹਨੇ ਕਿੱਦਾਂ ਟਾਈਮ ਕੱਢਣਾ ਵਾ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਲਵਲੀ ਕਿੱਥੇ ਜੇ, ਘਰੇ ਹੀ ਆ?
ਇਹ ਨਹੀਂ, ਉਹ ਤੇ ਘਰ ਨਹੀਂ ਹੈ, ਗਏ ਆ ਕਿਤੇ।
ਅੱਛਾ।
ਹਾਂਜੀ।
ਕੰਮ ਸੀਗਾ ਉਹਦੇ ਨਾਲ, ਕਦੋਂ ਤੱਕ ਆਉਣਾ ਉਹਨੇ?
ਕੋਈ ਨਹੀਂ, ਆ ਜਾਂਦੇ ਨੇ, ਆਜੋ ਬਹਿ ਜਾਓ।
ਨਹੀਂ ਨਹੀਂ।
ਹਾਂਜੀ।
ਮੈਂ ਸਿਰਫ ਲਵਲੀ ਨਾਲ ਹੀ ਮਿਲਣਾ ਸੀਗਾ ਤੇ ਮੈਨੂੰ ਕੰਮ ਸੀ ਉਹਦੇ ਨਾਲ। ਉਹਨੇ ਕਦੋਂ ਤੱਕ ਆਉਣਾ?
ਉਹਨਾਂ ਨੇ ਤੇ ਭਾਈ ਸ਼ਾਮ ਨੂੰ ਆਉਣਾ ਆ।
ਜੇ ਕਿਤੇ ਲੱਗ ਗਿਆ ਤੇ ਮੈਨੂੰ ਦੱਸ ਦਿਓ, ਮੈਂ ਉੱਥੇ ਜਾ ਕੇ ਮਿਲ ਲੈਣਾ ਉਹਨੂੰ।
ਨਹੀਂ ਨਹੀਂ, ਉਹਨਾਂ ਨੂੰ ਟਾਈਮ ਲੱਗ ਜਾਣਾ ਵਾ, ਜ਼ਰੂਰੀ ਕੰਮ ਗਏ ਆ ਕਿਤੇ। ਬੈਠੋ ਤੁਸੀਂ, ਬਹਿ ਕੇ ਗੱਲ ਕਰ ਲਓ।
ਮੈਂ ਬਹਿਣਾ ਨਹੀਂਗਾ। ਮਾਤਾ ਜੀ ਕਿੱਥੇ? ਉਹਨਾਂ ਨੂੰ ਬੁਲਾ ਦਿਓ ਫਿਰ।
ਭਾਜੀ, ਉਹ ਵੀ ਨਾ ਗਏ ਆ ਕਿਤੇ, ਵਾਂਢੇ ਗਏ, ਘਰੇ ਨਹੀਂ ਹੈਗੇ। ਤੁਸੀਂ ਦੱਸ ਦਿਓ ਕਿਹੜੀ ਗੱਲ ਆ।
ਨਹੀਂ ਭੈਣ ਜੀ, ਕੰਮ ਮੈਨੂੰ ਉਹਨਾਂ ਦੇ ਨਾਲ ਹੀਗਾ। ਕੋਈ ਨਹੀਂ, ਫਿਰ ਮੈਂ ਬਾਅਦ 'ਚ ਆ ਜਾਊਂਗਾ।
ਵੀਰ ਜੀ, ਮੈਨੂੰ ਪਤਾ ਵਾ ਉਦਾਂ ਜਿਹੜੇ ਕੰਮ ਤੁਸੀਂ ਆਏ ਆ, ਪਰ ਗੱਲ ਇਦਾਂ ਆ, ਤੁਸੀਂ ਉਹਨਾਂ ਦੇ ਮਗਰ ਲਾ ਕੇ ਆ ਤੇ ਜਾਂਦੇ ਆ ਸਾਡੇ ਘਰ, ਪਰ ਚੰਗੇ ਨਹੀਂ ਲੱਗੀਦਾ। ਹੈ ਤਾਂ ਤੁਸੀਂ ਪਿੰਡ ਦੇ ਸਰਪੰਚ ਹੋ, ਪਰ ਇਹ ਕਿ ਬਾਰ-ਬਾਰ ਘਰ ਆਉਂਦੇ ਚੰਗੇ ਨਹੀਂ ਲੱਗੀਦਾ। ਉਹ ਤਾਂ ਹੁਣ ਆਪਣੇ ਘਰ ਆ, ਤਮਾਸ਼ਾ ਸਾਡੇ ਘਰ ਲੱਗਦਾ, ਆਂਢ ਗੁਆਂਢ ਵੇਂਹਦਾ ਆ। ਉਹਨਾਂ ਨੂੰ ਕਹੋ ਵੀ ਜਿਹੜੀ ਵੀ ਗੱਲ ਕਰਨੀ ਹੁੰਦੀ ਆ ਨਾ, ਉਹਨੂੰ ਕਹੋ ਆਪਣੇ ਘਰ ਕਰ ਲਿਆ ਕਰੋ, ਸਾਡੇ ਘਰ ਇੱਥੇ ਆਉਣ ਦਾ ਕੋਈ ਮਤਲਬ ਨਹੀਂ ਹੈਗਾ ਵੀ।
ਭੈਣ, ਗੱਲ ਪਤਾ ਕੀ ਆ? ਹੁਣ ਅਸੀਂ ਪੰਚਾਇਤ ਵਾਂ, ਸਾਨੂੰ ਸਾਰਿਆਂ ਦੀ ਸੁਣਨੀ ਪੈਂਦੀ ਆ, ਤੇ ਜਿਹਦੇ ਨਾਲ ਮਾੜਾ ਹੁੰਦਾ ਹੋਵੇ ਨਾ, ਉਹਦੀ ਜ਼ਿਆਦਾ ਸੁਣਨੀ ਪੈਂਦੀ ਆ। ਹੁਣ ਜੇ ਮਾਤਾ ਤੁਹਾਡੀ ਚੰਗੀ ਹੁੰਦੀ ਤੇ ਦੋਵਾਂ ਪੁੱਤਾਂ ਨੂੰ ਪੈਲੀ ਬਰਾਬਰ ਕਰਕੇ ਦਿੰਦੀ। ਗੱਲ ਤੇ ਸਹੀ ਆ ਨਾ? ਹੁਣ ਲਵਲੀ ਦੀਆਂ ਤੁਹਾਡੀਆਂ ਲੋੜਾਂ ਹੋਰ ਹਿਸਾਬ ਦੀਆਂ। ਦਲਜੀਤ ਤੇ ਵਿਚਾਰਾ ਮਸਾਂ ਹੀ ਆਪਣਾ ਕੰਮ ਚਲਾਉਣ ਡਿਆ, ਉਹ ਕਿਹੜਾ ਤੁਹਾਡੇ ਵਾਂਗੂ ਖੁੱਲੇ ਖਰਚੇ ਕਰਦਾ। ਤੇ ਜੇ ਹੁਣ ਲਵਲੀ ਕਹਵੇ ਵੀ ਮੈਂ ਪੈਲੀ ਵੀ ਰੱਖ ਲਾਂ, ਕਰਜ਼ਾ ਵੀ ਉਹ ਤੇ ਚੁੱਕੀ ਜਾਵਾਂ ਤੇ ਦਲਜੀਤ ਨੂੰ ਦਵਾਂ ਕੁਛ ਨਾ, ਤੇ ਫੇਰ ਬਹੂ ਦਾ ਚੰਗਾ ਨਹੀਂ ਲੱਗਦਾ। ਅਸੀਂ ਤੇ ਵੇਖੋ ਸੱਚ ਦੀ ਗੱਲ ਕਰਾਂਗੇ।
ਜੇ ਉਹ ਦੋਵੇਂ ਜਣੇ ਹੁੰਦੇ ਤੇ ਗੱਲ ਉਹਨਾਂ ਨਾਲ ਹੋ ਜਾਣੀ ਸੀ। ਹੁਣ ਜੇ ਤੁਸੀਂ ਗੱਲ ਛੇੜੀ ਆ ਤੇ ਮੈਂ ਤਾਂ ਜਵਾਬ ਦਿੱਤਾ ਇਹ ਗੱਲ ਦਾ।
ਵੀਰ ਜੀ, ਗੱਲ ਪਤਾ ਨਾ ਕੀ ਆ, ਤੁਹਾਨੂੰ ਸਾਡੇ ਘਰ ਦਾ ਨਹੀਂਗਾ ਪਤਾ ਹੈਗਾ। ਤੁਸੀਂ ਜਿਨ੍ਹਾਂ ਨੂੰ ਮਾੜੇ ਕਹਿੰਦੇ ਆ ਨਾ, ਉਹ ਮਾੜੇ ਕਿਸੇ ਪਾਸਿਓਂ ਨਹੀਂ ਹੈਗੇ। ਉਹਨਾਂ ਕੋਲ ਸਭ ਕੁਝ ਹੈਗਾ ਆ, ਬਸ ਇਹ ਆ ਕਿ ਇੱਕੋ ਸ਼ੋਅ ਨਹੀਂ ਕਰਦੇ। ਸਾਡਾ ਥੋੜਾ ਸ਼ੋਅ ਹੋ ਗਿਆ, ਅਸੀਂ ਘਰ ਬਾਰ ਬਣਾ ਲਿਆ, ਵਧੀਆ ਬਣ ਗਿਆ ਥੋੜਾ, ਤਾਂ ਲੋਕੀ ਕਰਦੇ ਆ ਜ਼ਿਆਦਾ। ਸਭ ਕੁਝ ਉਹਨਾਂ ਕੋਲ ਹੈਗਾ, ਏਡੇ ਮਾੜੇ ਨਹੀਂ ਹੈਗੇ ਉਹ।
ਭੈਣ, ਤੁਹਾਡੇ ਵਿਆਹ ਨੂੰ ਤਾਂ ਹੋਏ ਆ 2 ਸਾਲ ਜੇ। ਅਸੀਂ ਨਿੱਕੇ ਹੁੰਦਿਆਂ ਤੋਂ ਇਹ ਪਿੰਡ 'ਚ ਰਹਿਣ ਡੇ ਆ। ਤੁਹਾਡੇ ਨਾਲੋਂ ਵੱਧ ਸਾਨੂੰ ਪਤਾ ਵਾ ਕਿ ਕਿਹੜਾ ਕੰਮ ਕਿੱਦਾਂ ਚੱਲਦਾ, ਕਿੱਦਾਂ ਨਹੀਂ। ਤੇ ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ, ਲਵਲੀ ਨਾਲ ਮੈਂ ਆਪੇ ਗੱਲ ਕਰ ਲੂੰਗਾ। ਤੇ ਜਦੋਂ ਮਾਤਾ ਜੀ ਆਉਣਗੇ ਨਾ, ਚਲੋ ਹੁਣ ਨਹੀਂ ਘਰ ਹੈਗੇ ਤੇ ਸ਼ਾਮੀ ਆ ਜਾਊਗਾ, ਸ਼ਾਮਾਂ ਤਾਂ ਆਈ ਜਾਣਾ ਉਹਨਾਂ ਨੇ।
ਨਾਲੇ ਵੀਰ ਜੀ, ਪਤਾ ਨਾ ਕੀ ਆ, ਇਹ ਤੇ ਜਾਣ ਕੇ ਸਾਡੀ ਬੇਇੱਜ਼ਤੀ ਕਰਵਾਉਂਦੇ ਪਿੰਡ ਦੇ ਵਿੱਚ। ਜੇ ਦੋਵੇਂ ਭਰਾ ਵਾ ਸਕੇ ਤੇ ਸਗੋਂ ਭਰਾ ਭਰਾ ਆਪਣੇ ਵਿੱਚ ਗੱਲ ਨਿਬੇੜ ਲੈਣ, ਕਿਉਂ ਇਹ ਤੀਜੇ ਬੰਦੇ ਤੱਕ ਗੱਲ ਪਹੁੰਚਾਉਂਦੇ ਆ? ਇਹ ਤੇ ਜਾਣ ਕੇ ਆਪਣਾ ਨਾ ਮਖੌਲ ਉਡਾਉਂਦੇ ਪਿੰਡ ਦੇ ਵਿੱਚ।
ਚਲੋ ਆਪਾਂ ਇਦਾਂ ਕਰਾਂਗੇ, ਸ਼ਾਮੀ ਆਉਣਾ ਹੀ ਆ ਉਹਨਾਂ ਨੇ, ਜਦੋਂ ਆਉਂਦੇ ਆ ਨਾ ਤੇ ਬਹਿ ਕੇ ਹਿਸਾਬ ਕਰ ਲਾਂਗੇ। ਜਿਹੜਾ ਕੋ ਤੁਹਾਨੂੰ ਘਾਟਾ ਪਿਆ ਵਾ ਤੁਸੀਂ ਦੱਸ ਦਿਓ, ਜਿਹੜਾ ਉਹਨਾਂ ਨੂੰ ਪਿਆ ਉਹ ਦੱਸ ਦੇਣਗੇ, ਤੇ ਆਪੇ ਪਤਾ ਲੱਗ ਜਾਊਗਾ ਕਿ ਕਿਹੜਾ ਗਲਤ ਤੇ ਕਿਹੜਾ ਸਹੀ।
ਅਸੀਂ ਤੇ ਰਹੇ ਹੀ ਘਾਟੇ 'ਚ ਵਾਂ ਵੀਰ ਜੀ।
ਚਲੋ ਮੈਂ ਵੀ ਉਹੀ ਗੱਲ ਕਹਿਣ ਡਿਆ ਕਿ ਤੁਸੀਂ ਦੱਸ ਦਿਓ ਨਾ ਤੇ ਸਾਹਮਣੇ ਸਭ ਕੁਝ ਪਤਾ ਲੱਗ ਜਾਊਗਾ। ਕੋਈ ਗੱਲ ਨਹੀਂ, ਸ਼ਾਮੀ ਆਉਂਦੇ ਤੇ ਫਿਰ ਮੈਂ ਸ਼ਾਮੀ ਆਉਂਦਾ।
ਚਲੋ ਠੀਕ ਆ। ਚੱਲ ਹੁਣ ਇੰਨਾ ਕੁ ਕਿਹਾ ਵਾ ਨਾ ਤੇ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਕਿੱਦਾਂ ਕਿਸੇ ਦੇ ਘਰ ਆਈਦਾ ਵਾ। ਐਵੇਂ ਤੀਜੇ ਕੁ ਦਿਨ ਸਾਡੇ ਘਰ ਆ ਜਾਂਦੇ ਆ, ਆ ਕੇ ਤਮਾਸ਼ਾ ਲਾ ਦਿੰਦੇ ਆ ਇੱਥੇ। ਕੋਈ ਗੱਲ ਨਹੀਂ ਆ, ਗੱਲ ਹੁਣ ਮੈਂ ਸਾਰੀ ਆਪੇ ਕਰ ਲੈਣੀ ਆ, ਇਹਨਾਂ ਨੂੰ ਗਾੜੀ ਆਉਣ ਹੀ ਨਹੀਂ ਦੇਣਾ।
ਪਿੰਦਰ, ਫੇਰ ਲਿਆ ਕੁਝ?
ਹਾਂਜੀ, ਆ ਜਾਓ।
ਹੋ ਗਈ ਵੇਹਲੀ?
ਆਹੋ, ਬਸ ਆ ਇੱਕ ਤੇ ਘੱਟਾ ਬੜਾ ਆਉਂਦਾ ਵਾ।
ਘੱਟਾ ਹੈ ਹੀ ਬੜਾ ਵਾ ਤੇ।
ਤੇ ਆ ਮੈਂ ਕਿਹਾ ਚੱਲ ਥੋੜਾ ਜਿਹਾ ਇੱਥੇ ਜੇ ਕਰ ਲੈਨੇ ਕੰਮ, ਫੇਰ ਚੱਲ ਵੇਖੀ ਜਾਊਗੀ। ਆ ਜਾਓ।
ਸਰਪੰਚ ਆਇਆ ਸੀ। ਇਹ ਕੀ ਆਇਆ ਸੀ ਕਰਨ?
ਇਹਨੇ ਕੀ ਆਉਣਾ ਕਰਨ, ਤੁਹਾਨੂੰ ਪਤਾ ਸਹੀ ਆ।
ਅੱਛਾ।
ਇੱਕੋ ਕੰਮ ਹੀ ਆ ਇਹਨੂੰ, ਹੋਰ ਕਿਹੜਾ ਕੰਮ ਹੋ ਕੋਈ।
ਪਹਿਲਾਂ ਦਲਜੀਤ ਆਇਆ ਸੀ।
ਦਲਜੀਤ ਨੇ ਕੀ ਆਉਣਾ ਵਾ ਕਰਨ? ਦਲਜੀਤ ਪੈਲੀ ਵੱਲੋਂ ਡਿਆ ਫਾਹ ਲੈਣ ਕਿ ਮੈਨੂੰ ਪੈਲੀ ਕਿਸ ਤਰ੍ਹਾਂ ਮਿਲ ਜੇ ਬਸ।
ਠੀਕ ਆ।
ਆਹੋ, ਹੋਰ ਉਹ ਕਿਹੜੇ ਕੰਮਾਂ ਨੂੰ ਫਿਰਨ ਡਿਆ ਵਾ।
ਰੁਪਿੰਦਰ, ਜਦੋਂ ਆਉਂਦਾ ਹੁੰਦਾ ਵਾ ਨਾ, ਇਹਨੂੰ ਜੁੱਤੀਆਂ ਮਾਰ ਕੇ ਘਰੋਂ ਕੱਢਿਆ ਕਰੋ। ਜਦੋਂ ਇਹਨੂੰ ਇੱਕ ਵਾਰੀ ਸਮਝਾਤਾ ਵਾ ਕਿ ਮੰਮੀ ਨੇ ਨਹੀਂ ਜਾਣਾ, ਇਹ ਬਾਰ-ਬਾਰ ਕੀ ਕਰਨ ਆਉਂਦਾ ਵਾ?
ਦੀਦੀ, ਇੱਕ ਦੀ ਨਹੀਂ ਗੱਲ ਹੈਗੀ, ਸਰਪੰਚ ਵੀ ਆਇਆ ਸੀ ਅੱਜ, ਉਹਨੂੰ ਵੀ ਚੰਗੇ ਪੱਠੇ ਪਾਏ ਆ ਤੇ ਇਹਦੀ ਵੀ ਚੰਗੀ ਝਾੜ ਕਰਕੇ ਘੱਲਿਆ। ਡਿਆ ਸੀ ਕਹਿਣ ਵੀ ਇਹ ਮੰਮੀ ਨਾ ਮੇਰੇ ਨਾਲ ਜਾਣ, ਤੇ ਮੈਂ ਕਿਹਾ ਮੰਮੀ ਨਾਲ ਕਿਉਂ ਜਾਵੇ? ਮੈਂ ਕਿਹਾ ਉਹਨੇ ਨੀ ਗਾ ਜਾਣਾ ਹੈਗਾ। ਅਹੇ ਤੁਸੀਂ ਜਾਣ ਕੇ ਨਹੀਂ ਜਾਣ ਦੇਂਦੇ, ਤੁਹਾਡੇ ਇਰਾਦੇ ਵਿੱਚ ਵਾ ਸਾਡੇ ਪੈਲੀ ਨਾ ਹੱਥ ਆਏ ਚਾਹੇ ਕਿੱਦਾਂ ਵਾ। ਮੈਂ ਕਿਹਾ ਜੇ ਤੇਰੇ ਮਨ 'ਚ ਇਹ ਗੱਲ ਵਾ ਨਾ ਤੇ ਜਾ ਫਿਰ ਲਾ ਲਾ ਜ਼ੋਰ ਜਿੱਥੇ ਤੱਕ ਲੱਗਦਾ। ਮੈਂ ਕਿਹਾ ਮੰਮੀ ਨੇ ਨਹੀਂ ਨਾਲ ਜਾਣਾ ਤੇ ਨਾ ਮੈਂ ਜਾਣ ਦੇਣਾ। ਫਿਰ ਬੋਲਦਾ ਫੂੰ ਫੂੰ ਕਰਦਾ ਚਲ ਗਿਆ। ਫਿਰ ਮੁੜ ਕੇ ਸਰਪੰਚ ਨੂੰ ਘਰ ਘੱਲਤਾ। ਸਰਪੰਚ ਵੀ ਨਾ ਬੜੀਆਂ ਪੰਚਾਇਤਾਂ ਸੁਣਾਉਣ ਡਿਆ ਸੀ ਵੀ ਇਹ ਕੰਮ ਤੇ ਨਾ ਪੰਚਾਇਤਾਂ ਕੋਲ ਹੀ ਹੁੰਦੇ ਆ, ਤੁਹਾਡੇ ਕੋਲ ਨਹੀਂ ਹੋਣੇ ਹੈਗੇ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਨਿਬੇੜ ਲਾਂਗੇ, ਸਾਡੇ ਘਰ ਦੀ ਗੱਲ ਵਾ।
ਨਹੀਂ ਰੁਪਿੰਦਰ, ਮੰਮੀ ਮੰਨ ਗਈ ਹੁਣ ਤੇਰੀ?
ਉਹ ਤਾਂ ਨਹੀਂ ਹੁਣ ਮਗਰ ਲੱਗੀ?
ਮੰਮੀ ਨੀ ਗੀ ਜਾਂਦੀ ਹੈਗੀ।
ਅੱਛਾ।
ਬਸ ਇਹਨਾਂ ਨੇ ਹੀ ਅੱਤ ਚੁੱਕੀ ਆ, ਉਹ ਤੇ ਵਿਚਾਰੀ ਅੰਦਰ ਬੈਠੀ ਚੁੱਪ ਕਰਕੇ।
ਨਹੀਂ, ਸਮਝਾ ਦੇਣਾ ਸੀ ਚੰਗੀ ਤਰ੍ਹਾਂ।
ਮੈਂ ਤਾਂ ਉਹਨੂੰ ਕਿਹਾ ਵਾ, ਉਹ ਨੀ ਗੀ ਹਿੱਲਣ ਦੀ।
ਚੱਲ।
ਉਹ ਕਹਿੰਦੀ ਵੀ ਕੋਈ ਨਹੀਂ, ਬਹਾਨਾ ਮਾਰ ਦੇ ਵੀ ਕਿਤੇ ਗਈ ਆ। ਪੁੱਤ ਦਾ ਮੋਹ ਤਾਂ ਬੜਾ ਆਉਂਦਾ ਵਿੱਚੋਂ ਵਿੱਚੋਂ, ਪਰ ਏਦਾਂ ਵਾ, ਮੈਂ ਸਮਝਾ ਲੈਣੀ ਹੁੰਨੀ ਆ ਵੀ ਨਹੀਂ ਮੰਮੀ, ਆਹ ਕੰਮ ਤੁਹਾਡਾ ਏਦਾਂ ਨਹੀਂ ਗਾ ਹੋਣਾ ਹੈਗਾ, ਮੇਰੇ ਤੋਂ ਬਗੈਰ ਤੁਹਾਡਾ ਗੁਜ਼ਾਰਾ ਨਹੀਂ ਹੋਣਾ।
ਤੇ ਰੁਪਿੰਦਰ, ਤੂੰ ਨਾ ਇਹੋ ਗੱਲ ਤੇ ਰਹੀਂ, ਮੰਮੀ ਨੂੰ ਜਾਣ ਨਾ ਦੇਈਂ ਜੋ ਮਰਜ਼ੀ ਹੋ ਜੇ।
ਉਹ ਮੈਂ ਕਿੱਥੋਂ ਜਾਣ ਦਿੰਨੀ ਆ, ਤੇ ਨਾ ਮੈਂ ਜਾਣ ਦੇਣਾ ਹੀ ਆ।
ਨਹੀਂ, ਇਹਦੇ ਨਾਲ ਮੋਹ ਕਾਹਦਾ ਵਾ? ਮੰਮੀ ਨੂੰ ਸਮਝਾਇਆ ਕਰ ਕਿ ਉਧਰੋਂ ਤੂੰ ਕੀ ਲੈਣਾ ਵਾ, ਸਭ ਕੁਝ ਇੱਧਰ ਹੀ ਆ। ਇੰਨਾ ਨਾ ਪਿਆਰ ਉਹਦੇ ਵੱਲ ਕਰ।
ਉਹ ਮੈਂ ਤਾਂ ਬਥੇਰਾ ਸਮਝਾਉਣ ਡਈ ਆ। ਮੈਂ ਤੇ ਜਦੋਂ ਹੁੰਦਾ ਵਾ ਨਾ, ਉਦੋਂ ਹੀ ਉਹਨਾਂ ਨੂੰ ਕਹਿੰਦੀ ਆ ਵੀ ਉਹਨਾਂ ਦਾ ਮੋਹ ਛੱਡ ਦੋ। ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ।
ਨਹੀਂ, ਦਲਜੀਤ ਨੇ ਇਹਨਾਂ ਨਾਲ ਤਾਂ ਥੋੜਾ ਕੁਝ ਕੀਤਾ ਵਾ।
ਉਹਨਾਂ ਨੂੰ ਨਹੀਂ ਲੱਗਦੀ।
ਆਹੋ।
ਉਹਨਾਂ ਨੂੰ ਫੇਰ ਉਹਨਾਂ ਤੇ ਤਰਸ ਆਉਂਦਾ ਵਾ। ਮੇਰੇ ਵੱਲ ਨਹੀਂ ਨਾ ਵੇਂਹਦੇ ਵੀ ਜਿਹੜਾ ਸਾਰਾ ਦਿਨ ਖਪਦੀ ਰਹਿੰਦੀ ਆ, ਰੋਟੀ ਪਾਣੀ ਬਣਾਉਂਦੀ ਆ, ਲੀੜਾ ਲੱਤਾ ਧੋਂਦੀ ਆ। ਮੇਰੇ ਵੱਲ ਨਹੀਂ ਵੇਂਹਦੇ, ਤਰਸ ਉਹਨਾਂ ਤੇ ਆਉਂਦਾ ਬਗਾਨਿਆਂ ਤੇ।
ਉਹਨਾਂ ਤੇ ਆਉਂਦਾ ਵਾ ਕਿ।
ਨਾ।
ਰੁਪਿੰਦਰ, ਚੱਲ ਠੀਕ ਆ, ਕਰ ਲਾ ਕੰਮ। ਜੇ ਕੋਈ ਹੁਣ ਆਊਗਾ ਨਾ, ਉਹਨਾਂ ਦਾ ਮੂੰਹ ਭੰਨ ਕੇ ਘਲਾਈਂ ਜਰੀ ਕੁ।
ਉਹ ਮੈਂ ਦੀਦੀ ਬਥੇਰੀ ਕੀਤੀ ਤੇ ਕੋਈ ਨਹੀਂ, ਹੁਣ ਕਿਹੜਾ ਮੈਂ ਜਾਣ ਦੇਣਾ ਵਾ। ਬਸ ਬਾਹਰੋਂ ਆਣ ਕੇ ਤੇ ਲੰਮੇ ਪੈ ਜਾਣਾ ਵਾ ਤੇ ਚਾਹੇ ਬਾਹਰ ਨੂੰ ਤੁਰ ਪੈਣਾ ਵਾ। ਕੋਈ ਪਤਾ ਨਹੀਂ ਵੀ ਘਰ ਦੇ ਵਿੱਚ ਕੀ ਬਣ ਡਿਆ ਵਾ। ਉੱਠਦੇ ਨਹੀਂ ਆ? ਪਹਿਲਾਂ ਮੈਨੂੰ ਦੱਸੋ ਵੀ ਗਏ ਕਿੱਥੇ ਸੀ? ਆ ਕੇ ਤੇ ਫੇਰ ਤੁਸੀਂ ਲੰਮੇ ਪੈ ਗਏ ਆ।
ਤੇ ਗੱਲ ਕੀ ਹੋਈ ਆ? ਗੱਲ ਤੇ ਦੱਸ ਮੈਨੂੰ।
ਦੱਸ, ਕੋਈ ਗੱਲ ਹੋਵੇ ਤੇ ਫੇਰ ਹੀ ਅਗਲਾ ਬੰਦਾ ਬੁਲਾਉਂਦਾ ਵਾ।
ਤੇ ਹੁਣ ਮੈਂ ਸੌਂ
ਤੁਹਾਡਾ ਨੀ ਕੋਈ ਫਰਜ਼ ਬਣਦਾ ਵੀ ਆ ਕੇ ਕਿਸੇ ਨੂੰ ਕੁਆਉਣਾ ਵਾ, ਕਿਸੇ ਨੂੰ ਹਾਲ ਚਾਲ ਪੁੱਛਣਾ ਜਾਂ ਕਿੱਦਾਂ ਵਾ?
ਦੱਸ, ਹੁਣ ਪੁੱਛ ਲੈਣਾ, ਹੁਣ ਦੱਸ ਦੇ ਵੀ ਕੀ ਹਾਲ ਚਾਲ ਆ ਤੇਰਾ।
ਬਸ ਇਹੋ ਗੱਲਾਂ ਵਾ ਤੁਹਾਡੀਆਂ ਕਿ ਪਤਾ ਨਹੀਂ ਕੀ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਐਵੇਂ। ਇਹ ਤੋਂ ਚੰਗਾ ਤੇ ਫਿਰ ਇਹੋ ਹੀ ਆ, ਮੈਂ ਬਾਹਰ ਹੀ ਰਿਹਾ ਕਰਾਂ।
ਆਪ ਤੁਸੀਂ ਘਰੋਂ ਬਾਹਰ ਰਹੋ ਤੇ ਲੋਕੀ ਘਰ ਆ ਕੇ ਗੱਲਾਂ ਕਰਕੇ ਜਾਣ, ਇਹ ਕੰਮ ਚੰਗਾ ਵਾ? ਅੱਜ ਤੁਹਾਡਾ ਭਰਾ ਆਇਆ ਸੀ, ਉਹ ਆ ਕੇ ਇੱਥੇ ਇੰਨਾ ਬੋਲਿਆ ਨਾ ਕਿ ਹੱਦੋਂ ਵੱਧ। ਦੱਸ, ਆਇਆ ਤੂੰ ਮੰਮੀ ਨੂੰ ਲੈਣ ਆ, ਮੈਨੂੰ ਗੱਲਾਂ ਕਰਨ ਦੀ ਕੀ ਲੋੜ ਆ ਭਲਾ?
ਅੱਛਾ, ਅੱਜ ਫੇਰ ਆਇਆ ਸੀ? ਤੂੰ ਮੈਨੂੰ ਫੋਨ ਤੇ ਕਰਦੀ, ਮੈਂ ਤੇ ਅੱਡੇ ਤੇ ਸੀ। ਮੈਂ ਤੇ ਹੁਣ ਅੱਡੇ ਤੋਂ ਆਇਆ ਵਾਂ। ਤੈਨੂੰ ਮੈਂ ਚੰਗੀ ਤਰ੍ਹਾਂ ਪੈਲੀ ਲਿਖ ਕੇ ਦਿੰਦਾ। ਤੇ ਮਾਤਾ ਤੇ ਨਹੀਂ ਬਾਹਰ ਨਿਕਲੀ?
ਮਾਤਾ ਨੇ ਬਾਹਰ ਕਿੱਥੇ ਆਉਣਾ ਵਾ? ਉਹਨਾਂ ਨੂੰ ਆਵਾਜ਼ਾਂ ਮਾਰਦੇ ਸੀ। ਅੱਛਾ। ਕਿ ਮੰਮੀ ਬਾਹਰ ਆਉਣਗੇ ਚਾਹੇ ਕਿੱਦਾਂ, ਤੇ ਮੰਮੀ ਨਹੀਂ ਗਏ। ਉਹ 'ਚ ਹੁਣ ਮੇਰਾ ਕਸੂਰ ਥੋੜਾ ਹੈਗਾ ਵਾ? ਤੇ ਗਾੜੀਓਂ ਪੈਂਦਾ ਲੈਂਦਾ ਇੰਨੀ ਗੱਲ ਕਹਿੰਦਾ, ਅਹੇ ਮੰਮੀ ਨੂੰ ਤੁਸੀਂ ਡੱਕਣ ਡਏ ਆ।
ਮਾਤਾ ਨੂੰ ਮੈਂ ਉਦੋਂ ਦਾ ਸਮਝਾਇਆ ਵਾ ਵੀ ਖੱਟੀ ਖੱਟੀ ਜਾਣੀ ਆ ਮੁੜ ਕੇ। ਵੇਖ ਲਾ ਵੀ ਉਹਦੇ ਨਾਲ ਲਾਉਣੀ ਆ ਪੈਲੀ ਕਿ ਨਹੀਂ ਲਾਉਣੀ। ਤਾਂ ਹੀ ਨਹੀਂ ਗਈ ਹੋਣੀ ਫਿਰ ਬਾਹਰ।
ਮੰਮੀ ਬਾਹਰ ਨਹੀਂ ਗਈ, ਉਹ ਅੰਦਰੇ ਰਹੇ ਸੀ। ਚੱਲ ਹਾਂ ਗੱਲ ਤੇ ਹੋਈ, ਮੁੜ ਕੇ ਆ ਗਿਆ ਸਰਪੰਚ। ਮੈਂ ਇਹ ਜਾ ਕੇ ਸਰਪੰਚ ਨੂੰ ਭੇਜਦਾ ਵਾਂ, ਮੇਰੇ ਨਾਲ ਇਦਾਂ ਡਏ ਆ ਕਰਨ। ਮੈਂ ਕਿਹਾ ਤੂੰ ਘੱਲ ਦੇ ਜਿਹਨੂੰ ਘੱਲਣਾ, ਮੈਂ ਕਿਹਾ ਮੈਂ ਆਪੇ ਗੱਲ ਕਰ ਲੂੰ।
ਇੱਕ ਤੇ ਮੈਨੂੰ ਉਹਦੀ ਸਮਝ ਨਹੀਂ ਆਉਂਦੀ ਵੀ ਜੇ ਤੈਨੂੰ ਵੋਟਾਂ ਪਾਈਆਂ ਵਾ ਤੇ ਤੂੰ ਮੂੰਹ ਚੁੱਕਣਾ ਵਾ ਤੇ ਆਉਣ ਨੂੰ ਆ ਜਾਨਾ ਵਾ।
ਉਹੋ ਜਿਹਾ ਇਹ ਆ ਜਿਹੜਾ ਉਹਨੂੰ ਜਾ ਕੇ ਸੁਨਾਹ ਦੇ ਦਿੰਦਾ ਵਾ।
ਆ ਕੇ ਤੇ ਮੁੜ ਕੇ ਤੁਹਾਡੇ ਵੱਲੋਂ ਪੁੱਛਣ ਡਿਆ ਸੀ। ਮੈਂ ਕਿਹਾ ਤੂੰ ਜਿਹੜੀ ਵੀ ਗੱਲ ਕਰਨੀ ਹੈ ਨਾ, ਮੇਰੇ ਨਾਲ ਕਰ ਲਓ।
ਕੀ ਆਂਦਾ ਫਿਰ?
ਅਹੇ ਨਹੀਂ, ਮੈਂ ਚਾਹੇ ਲਵਲੀ ਨਾਲ ਸਲਾਹ ਕਰਨੀ ਹੈ, ਚਾਹੇ ਮੈਂ ਮਾਤਾ ਨਾਲ ਕਰਨੀ ਹੈ। ਮੈਂ ਕਿਹਾ ਤੂੰ ਜਿਹੜੀ ਵੀ ਗੱਲ ਹੈਗੀ ਨਾ, ਤੂੰ ਦੱਸ ਦੇ। ਐਵੇਂ ਗੋਲ-ਮੋਲ ਜੀ ਗੱਲ ਕਰਕੇ ਤੇ ਗਾਂਹ ਗਿਆ।
ਉਹਨੂੰ ਭਾਲਣਾ ਭੁੱਲਣਾ ਨਹੀਂ ਕਿਤੇ ਵੀ, ਉਹਨੂੰ ਗੇਟੋਂ ਬਾਹਰ ਕੱਢਣਾ ਸੀ ਉੱਥੋਂ ਹੀ।
ਮੈਂ ਨੀ ਗਾ ਬਿਠਾਇਆ ਉਹਨੂੰ ਗੇਟ ਦੇ ਵਿੱਚ ਹੀ, ਗੇਟੋਂ ਉੱਥੋਂ ਗੱਲਬਾਤ ਕਰਕੇ ਤੇ ਗਾਂਹ ਗਿਆ।
ਨਹੀਂ ਤੇ ਜਿਹਨੇ ਸਰਪੰਚ ਨੂੰ ਘੱਲਿਆ ਸੀ ਇੱਥੇ, ਉਹ ਨਹੀਂ ਨਾਲ ਆਇਆ ਮੁੜ ਕੇ?
ਉਹਨੇ ਹੀ ਕਰਨ ਆਉਣਾ।
ਹਾਂ।
ਉਹ ਪੰਚਾਇਤਾਂ ਨੂੰ ਭੇਜਦਾ ਫਿਰਦਾ ਵਾ ਕਿ ਮੈਂ ਬੜਾ ਮੁੱਖ ਮੰਤਰੀ ਲੱਗਾ ਵਾਂ।
ਇੱਕ ਤੇ ਮੇਰਾ ਇਰਾਦਾ ਬਣ ਡਿਆ ਵਾ ਵੀ ਹੁਣੇ ਜਾਵਾਂ ਇਹਨਾਂ ਦੇ ਘਰ ਤੇ ਮੈਂ ਇਹਨਾਂ ਨੂੰ ਦੱਸਾਂ ਮਜ਼ਾ ਵੀ ਕਿੱਦਾਂ ਪੈਲੀ ਲਈਦੀ ਆ। ਇਹਨੇ ਤਾਂ ਤਮਾਸ਼ਾ ਬਣਾਇਆ ਸਾਡੇ ਘਰ ਦਾ। ਕਦੀ ਸਰਪੰਚ ਆ ਗਿਆ ਇੱਥੇ, ਕਦੀ ਹਿੰਦਾ ਆ ਗਿਆ ਇੱਥੇ, ਕਦੀ ਇਹ ਮੂੰਹ ਚੁੱਕ ਕੇ ਆ ਜਾਂਦਾ ਵਾ ਹੁਣ।
ਨਹੀਂ, ਸ਼ਰਮ ਤੇ ਉਹ ਘਰ ਵਾਲੇ ਨੂੰ ਆਉਣੀ ਚਾਹੀਦੀ ਹੈ। ਉਹਨੂੰ ਥੋੜੀ ਬਹੁਤੀ ਆਉਂਦੀ। ਜਦੋਂ ਘਰ ਦੇ ਵਿੱਚ ਬੰਦਾ ਨਹੀਂ ਹੈਗਾ ਕੋਈ, ਉਹ ਕਿਉਂ ਭੇਜਦਾ?
ਇੰਨੀ ਤੇ ਫਿਰ ਘਾਟਾ ਕਾਹਦਾ ਵਾ?
ਅਕਲ ਤੇ ਉਹਨੂੰ ਹੋਣੀ ਚਾਹੀਦੀ ਹੈ। ਪੈਲੀ ਨੂੰ ਮਰ ਚੱਲਿਆ ਵੀ ਪੈਲੀ ਮੈਨੂੰ ਚਾਹੀਦੀ ਆ।
ਰੁਪਿੰਦਰ, ਉਦਾਂ ਤੇ ਜਾਣਾ ਸੀ ਮੈਂ ਹੁਣ, ਮੈਨੂੰ ਪਤਾ ਵਾ ਵੀ ਉੱਥੇ ਆਈ ਆ ਕੁੜੀ, ਠੀਕ ਆ, ਉੱਥੇ ਮੇਰੇ ਕੋਲ ਵੱਧ ਘੱਟ ਬੋਲਿਆ ਜਾਣਾ ਵਾ। ਤੇ ਤੂੰ ਉੱਥੇ ਜਾ ਹਾਂ, ਤੇ ਨਾਲੇ ਇਹਦੀ ਘਰ ਦੀ ਨੂੰ ਸੁਣਾ ਗਿਆ ਖਰੀਆਂ ਖਰੀਆਂ, ਤੇ ਨਾਲੇ ਘਰੇ ਬੈਠਾ ਹੋਣਾ ਵਾ ਕਿਤੇ ਵੀ, ਤੇ ਨਾਲੇ ਉਹ ਕੁੜੀ ਦੇ ਸਾਹਮਣੇ ਬੇਇੱਜ਼ਤੀ ਕਰਕੇ ਆਈ ਸੀ ਇਹਨਾਂ ਦੀ, ਨਾਲੇ ਪਤਾ ਲੱਗੂਗਾ ਇਹਨਾਂ ਨੂੰ ਵੀ ਕਿੱਦਾਂ ਕਿਸੇ ਦੇ ਘਰ ਜਾਈਦਾ ਵਾ।
ਬੰਦਾ ਕਿੰਨੀ ਕੁ ਵਾਰ ਇਹਨਾਂ ਦੀ ਲਾਵੇ? ਇੱਕ ਵਾਰ ਹੋਇਆ, ਦੋ ਵਾਰ ਹੋਇਆ, ਇਹਨਾਂ ਦਾ ਨਿੱਤ ਦਾ ਕੰਮ ਹੋ ਗਿਆ।
ਘਲਾਉਂਦੀ ਵੀ ਉਹੀ ਆ। ਤੂੰ ਹੋ ਕੇ ਤੇ ਆ ਇੱਕ ਵਾਰੀ ਘਰੋਂ। ਗਈ ਉਹਨਾਂ ਦੇ ਘਰ?
ਮੈਂ ਨੀ ਗੀ ਗਈ ਗੁਈ ਹੈਗੀ। ਮੈਂ ਤੁਹਾਨੂੰ ਮੈਂ
ਤੂੰ ਉਹਨਾਂ ਘਰੋਂ ਹੋ ਗਿਆ ਤੇ ਸਰਪੰਚ ਨਾਲ ਮੈਂ ਫੋਨ ਤੇ ਗੱਲ ਕਰ ਲੈਣਾ ਵਾ ਵੀ ਤੇਰਾ ਫਰਜ਼ ਨਹੀਂ ਸੀ ਬਣਦਾ ਮੈਨੂੰ ਫੋਨ ਕਰਕੇ ਆਉਣ ਦਾ, ਜਦੋਂ ਮੈਂ ਘਰ ਹੀ ਹੈ ਨਹੀਂ ਤੇ।
ਮੈਨੂੰ ਨੀ ਗਾ ਪਤਾ ਹੈਗਾ ਤੁਸੀਂ ਕਿਸੇ ਨੂੰ ਗੱਲ ਕਰਨੀ ਆ ਕਿ ਨਹੀਂ ਕਿਸੇ ਨਾਲ ਕਰਨੀ, ਠੀਕ ਵਾ ਨਾ? ਪਰ ਮੈਂ ਝੰਬ ਚੰਗੀ ਕਰਕੇ ਆਉਣੀ ਇਹਦੀ, ਵੇਖਿਓ ਸਹੀ ਮੈਂ ਕਿੱਦਾਂ।
ਤੈਨੂੰ ਮੈਂ ਘੱਲਣ ਡਿਆ ਵਾ ਨਾ, ਤੂੰ ਜਾ ਹੋ ਕੇ ਆ ਉਧਰੋਂ, ਤੇ ਮੈਂ ਉਹਨੂੰ ਵੀ ਠੰਡਾ ਕਰ ਦੇਣਾ ਫੋਨ ਕਰਕੇ।
ਚੱਲ ਇਹ ਆ ਵੀ ਹਾਂ ਗੱਲਬਾਤ ਤੇ ਹੈਗੀ ਆ ਨਾ, ਪਰ ਇਹ ਕਿ ਮੰਮੀ ਨਾਲ ਹੁਣ ਪਿਆਰ ਨਾਲ ਹੀ ਕੋਈ ਉਹ ਮੰਮੀ ਨੂੰ ਨਾ ਭੱਜ ਭੱਜ ਪੈਣ ਡਿਆ ਪਿਆ ਉਹ ਇਦਾਂ ਹੀ ਜਿੱਦਾਂ ਮੈਨੂੰ ਡਏ ਆ ਹੁਣ। ਮੰਮੀ ਦਾ ਨਾ ਪਿਆਰ ਥੋੜਾ ਜਿਹਾ ਸਿਮਨ ਡਿਆ ਉਹਦੇ ਵੱਲ। ਕਈ ਵਾਰ ਵਿੱਚੋਂ ਕਰਦੇ ਆ ਵੀ ਨਹੀਂ ਉਹ ਵਿਚਾਰਾ ਵਾ, ਉਹਦੇ ਨਾਲ ਇਦਾਂ ਕਰ ਲਈਏ। ਤੇ ਤੁਸੀਂ ਨਾ ਹੁਣ ਪਿਆਰ ਨਾਲ ਹੀ ਬੋਲਿਓ, ਇਹ ਨਾ ਹੋਵੇ ਵੀ ਤੁਸੀਂ ਮਾੜੀ ਜੀ ਗੱਲ ਕਰ ਦੋ, ਮੰਮੀ ਫੇਰ ਉਧਰ ਦੀ ਗੱਲ ਕਰਨ ਲੱਗ ਪੈਣ। ਤੁਹਾਨੂੰ ਨੀ ਗਾ ਪਤਾ ਹੈਗਾ, ਮੰਮੀ ਵੀ ਨਾ ਦੋਗਲੇ ਆ, ਜਿੱਧਰ ਮਾੜਾ ਜਿਹਾ ਪਿਆਰ ਮਿਲਦਾ ਉਧਰ ਦੇ ਹੋ ਜਾਂਦੇ ਆ।
ਉਹ ਮੰਮੀ ਨੇ ਨਹੀਂ ਉੱਧਰ ਜਾਣਾ, ਮੰਮੀ ਦੀ ਨਾ ਟੈਨਸ਼ਨ ਲੈ ਤੂੰ। ਮੰਮੀ ਜਾਊਗੀ ਨਾ, ਫਿਰ ਮੈਂ ਘਰੋਂ ਵੀ ਕੱਢ ਦੇਣਾ ਵਾ। ਫਿਰ ਮੈਂ 30-35 ਹਜ਼ਾਰ ਨਹੀਂ ਵੇਖਣਾ ਜਿਹੜਾ ਮਹੀਨੇ ਬਾਅਦ ਆਉਂਦਾ ਉਹਦਾ।
ਜੇ ਆਹ ਗਵਾਂਢਣ ਵਾ ਤੇ ਉਹ ਬੱਤੀ ਬੱਤੀ ਗੱਲਾਂ ਕਰਨ ਡਈ ਸੀ।
ਉਹ ਲੋਕੀ ਤੇ ਲੈਂਦੇ ਆ ਸਵਾਦ, ਜਦੋਂ ਕਦੀ ਕੋਈ ਘਰ ਆਣ ਕੇ ਬੋਲਣਾ ਵਾ, ਕਦੀ ਕਿਸੇ ਨੇ ਆਣ ਕੇ ਬੋਲਣਾ ਵਾ, ਤੇ ਆਵਾਜ਼ਾਂ ਤੇ ਜਾਂਦੀਆਂ ਹੀ ਆ ਲੋਕਾਂ ਦੇ ਘਰਾਂ 'ਚ, ਕਿਹੜੀਆਂ ਨਹੀਂ ਜਾਂਦੀਆਂ।
ਤੇ ਇਹਨਾਂ ਨੂੰ ਕਿਹੜੀ ਲੱਗਣ ਡਈ ਆ ਕਿ ਜੇ ਆਂਢ ਗੁਆਂਢ ਇੰਨਾ ਬੋਲਣ ਡਿਆ, ਇੰਨੀਆਂ ਗੱਲਾਂ ਡਿਆ ਵਾ ਕਰਨ, ਅਸੀਂ ਤਾਂ ਹੀ ਹਟ ਜਾਈਏ।
ਤੂੰ ਉਹਨਾਂ ਘਰੋਂ ਹੋ ਕੇ ਆ।
ਚੱਲ ਜਾਨੀ ਆ, ਉਧਰ ਵੀ ਚੱਲ ਜਾਨੀ ਆ।
ਜਾ। ਫਿਰ ਆਣ ਕੇ ਮੈਨੂੰ ਦੱਸੀ ਕਿ ਕੀ ਆਂਦੀ ਆ ਭਲਾ। ਦਲਜੀਤ ਵਾਲੀ ਤੇ ਕਿਤੇ ਹੱਦ ਹੋ ਗਈ ਆ। ਮੈਂ ਨਾ ਕਦੀ ਹਿੰਦੇ ਨੂੰ ਨਾਲ ਲੈ ਕੇ ਆ ਜਾ, ਕਦੀ ਸਰਪੰਚ ਨੂੰ ਨਾਲ ਲੈ ਕੇ ਆ ਜਾ। ਉਹ ਜਿਹਾ ਸਰਪੰਚ ਵਾ ਜਿਹੜਾ ਫਟ ਦੇਣੀ ਇੱਥੇ ਆ ਜਾਂਦਾ ਵਾ। ਦੱਸ, ਪੈਲੀ ਏਦਾਂ ਨਾਲ ਲੱਗ ਜੂਗੀ ਭਲਾ? ਪੈਲੀ ਤਾਂ ਸਾਡੇ ਨਾਮ ਆ, ਇਹ ਧੱਕੇ ਨਾਲ ਕਿੱਦਾਂ ਲਵਾ ਦਊਗਾ? ਕਾਨੂੰਨੀ ਕਾਰਵਾਈ ਕਰਨੀ ਇਹਨੇ। ਭੱਜ ਲਾਂਦੇ ਆ, ਮੈਂ ਤੇ ਉਦੋਂ ਵੀ ਕਿਹਾ ਸੀ, ਉਹ ਮਾਤਾ ਹਾਂ ਕਰ ਆਈ ਇਹਨਾਂ ਨੂੰ। ਵੱਡਾ ਕਾਨੂੰਨ ਦਾ ਜੱਦਾ ਹੈ।
ਨਹੀਂ, ਬੜੀਆਂ ਸਬਜ਼ੀਆਂ ਬਣਡੀਆਂ ਵਾ, ਹੁਣ ਤਾਂ ਬੜੀਆਂ ਖੁਸ਼ ਹੋਣੀਆਂ ਕਪੱਤ ਪਾ ਕੇ ਸਾਡੇ ਘਰ, ਹਨਾ?
ਰੁਪਿੰਦਰ, ਹੁਣ ਕੀ ਕਰਨ ਆਈ ਆ? ਜਦੋਂ ਸਭ ਕੁਝ ਸਾਂਭ ਕੇ ਬਹਿ ਗਈ ਆ, ਹੁਣ ਕੀ ਰੱਖਿਆ ਇੱਥੇ?
ਤੂੰ ਘਰ ਬੈਠੀ ਸਾਰਾ ਕੁਝ ਕਰਾਈ ਜਾਨੀ ਆ ਤੇ ਮੈਨੂੰ ਘਰੋਂ ਬਾਹਰ ਨਿਕਲਣਾ ਪੈਂਦਾ।
ਮੈਂ ਕੀ ਕਰਾਉਣ ਡਈ ਆ? ਅਸੀਂ ਆਪਣਾ ਹੱਕ ਹੀ ਮੰਗਣ ਡੇ ਆ ਨਾ।
ਤੈਨੂੰ ਤਾਂ ਬੜੀ ਭੁੱਲ ਵਾ। ਤੇ ਤੈਨੂੰ ਤਾਂ ਬੜੀ ਭੁੱਲ ਵਾ, ਹਨਾ?
ਤੂੰ ਨਾ ਇੱਥੇ ਲੜਨ ਵਾਸਤੇ ਨਾ ਆਇਆ ਕਰ, ਠੀਕ ਆ ਨਾ? ਅਸੀਂ ਤੇ ਅੱਗੇ ਬੜੇ ਸਤੇ ਪਏ ਆ। ਰੁਪਿੰਦਰ, ਤੁਹਾਡੇ ਭਾਣੇ ਇਹ ਹੋਣਾ ਵਾ ਕਿ ਸਾਨੂੰ ਕੁਝ ਪਤਾ ਨਹੀਂ ਲੱਗਦਾ। ਮੰਮੀ ਨੂੰ ਵੀ ਤੁਸੀਂ ਭੜਕਾਇਆ ਵਾ ਨਾ ਕਿ ਮੰਮੀ ਪੈਲੀ ਨਾ ਇਹਨਾਂ ਦੇ ਨਾਂ ਕਰਿਓ। ਮੰਮੀ ਨੇ ਉਧਰ ਬਹਾਨਾ ਲਾਇਆ ਸੀ ਕਿ ਮੈਂ ਬਿਮਾਰ ਵਾਂ। ਚੰਗੇ ਭਲੇ ਤੁਰੇ ਫਿਰਨ ਡੇ ਸੀ, ਸਾਨੂੰ ਭਲਾ ਪਤਾ ਨਹੀਂ ਲੱਗਦਾ ਕੀ ਕਰਦੇ ਫਿਰਦੇ ਤੁਸੀਂ?
ਨਹੀਂ, ਜੇ ਤੈਨੂੰ ਸਾਰੀ ਗੱਲ ਦਾ ਪਤਾ ਵਾ ਵੀ ਆਹ ਗੱਲ ਚੱਲਣ ਦੀ ਆ, ਤੇ ਕਿਉਂ ਸਾਡੇ ਘਰ ਆਉਂਦੇ ਬਾਰ-ਬਾਰ? ਹੈਂ? ਕਦੀ ਤੂੰ ਭਾਜੀ ਨੂੰ ਘੱਲ ਦਿੰਨੀ ਆ, ਕਦੀ ਤੂੰ ਕਿਸੇ ਨੂੰ ਘੱਲਦੀ ਆ। ਸਰਪੰਚਾਂ ਤੱਕ ਤੁਸੀਂ ਖਬਰਾਂ ਪਹੁੰਚਾਤੀਆਂ ਵਾ। ਇਹ ਕੰਮ ਚੰਗੇ ਨਹੀਂ ਆ ਤੁਹਾਡੇ ਵਾਸਤੇ, ਠੀਕ ਵਾ ਨਾ? ਤੁਹਾਡੀ ਸੋਭਾ ਨਹੀਂ ਹੋਣ ਦੀ। ਕਿੱਡੀ ਤੂੰ ਚਾਦਰ ਬਣ ਡਈ ਆ, ਜਿੱਦਾਂ ਤੂੰ ਬੜੀ ਭੋਲੀ ਹੁੰਨੀ ਆ। ਘਰ ਬੈਠੀ ਸਾਰਾ ਕੁਝ ਕਰਾਈ ਜਾਂਦੀ ਆ ਤੇ ਹਲੇ ਇਹ ਮੈਨੂੰ ਪਤਾ ਕੱਖ ਨਹੀਂ ਆ। ਜੇ ਇਹ ਗੱਲ ਤੇ ਆ ਗਈ ਆ ਨਾ, ਤੇ ਜਾਂ ਫਿਰ ਪੈਲੀ ਨਹੀਂ ਉਹ ਮਿਲਣੀ, ਫੇਰ ਚੰਗੀ ਰਹੇਂਗੀ।
ਦੀਦੀ, ਹਾਂ ਕਿੱਦਾਂ ਦੀ ਗੱਲ ਹੋਈ? ਆਪਣਾ ਹੱਕ ਮੰਗਣ ਡੇ ਆ, ਉਹ ਤੁਹਾਡੀ ਪੈਲੀ ਨਹੀਂ ਮੰਗਣ ਡੇ, ਜਿਹੜੀ ਉਹਨਾਂ ਦੇ ਹਿੱਸੇ ਦੀ ਬਣਦੀ ਆ ਨਾ, ਉਹੀ ਕਹਿਣ ਡੇ ਆ।
ਮੈਂ ਵੀ ਸਿੰਮੀ ਸਮਝਣ ਦੀ ਆ ਵੀ ਉਹ ਪੈਲੀ ਡੇ ਆ ਕਹਿਣ, ਪਰ ਕਪੱਤ ਪਾਉਣ ਨਾਲ ਕੋਈ ਜ਼ਿਆਦਾ ਮਿਲ ਜਾਣੀ ਆ?
ਤੇ ਤੁਸੀਂ ਕਪੱਤ ਤੋਂ ਬਗੈਰ ਦੇ ਦਿਓ।
ਪੰਚਾਇਤਾਂ ਤੱਕ ਇਹਨਾਂ ਨੇ ਖਬਰਾਂ ਪਹੁੰਚਾਤੀਆਂ ਵਾ।
ਪਹੁੰਚਾਉਣੀਆਂ ਸੀ, ਤੁਸੀਂ ਜਦੋਂ ਪਿਆਰ ਦੇ ਵਾਸਤੇ ਨਾਲ ਮੰਗਣ ਡੇ ਸੀ, ਤੁਸੀਂ ਕਿੰਨੀ ਕੁ ਦਿੱਤੀ ਜ਼ਮੀਨ ਉਹਨਾਂ ਦੀ?
ਉਹ ਚੰਗਾ ਨਹੀਂ, ਚੁੱਪ ਕੀਤੀ ਰਹੋ। ਕਿੱਡੀ ਤੂੰ ਬਣਨ ਲੱਗੀ ਭੈਣ ਵੱਲ ਦੀ।
ਸਿੰਮੀ, ਚੁੱਪ ਕਰ ਜਾ ਤੂੰ।
ਜੇ ਆਈ ਆ ਨਾ ਤੇ ਚੁੱਪ ਕਰਕੇ ਬੈਠੀ ਰਹੋ।
ਨਹੀਂ, ਤੁਸੀਂ ਬੋਲਣ ਕਿੱਦਾਂ ਡੇ ਸਾਡੇ ਘਰ ਆ ਕੇ?
ਇਹ ਤਾਂ ਫਿਰ ਇਦਾਂ ਹੀ ਆ, ਖੂਹ ਦੀ ਆਵਾਜ਼ ਖੂਹ 'ਚ ਹੀ ਆਉਣੀ ਆ। ਜਿੱਦਾਂ ਬੋਲੇਗੀ ਫਿਰ ਉਦਾਂ ਹੀ ਬੋਲਣਾ ਮੈਂ ਵੀ।
ਜੇ ਤੁਸੀਂ ਕਹਿੰਦੇ ਆ ਨਾ ਲੋਕੀ ਤੁਹਾਨੂੰ ਗੱਲਾਂ ਕਰਨਗੇ, ਸਾਨੂੰ ਨਹੀਂ ਲੋਕਾਂ ਨੇ ਗੱਲਾਂ ਕਰਨੀਆਂ, ਲੋਕਾਂ ਨੇ ਤੁਹਾਨੂੰ ਗੱਲਾਂ ਕਰਨੀਆਂ ਵਾ, ਕਿਸੇ ਦਾ ਹੱਕ ਖਾਣ ਡੇ ਤੁਸੀਂ।
ਨੀ ਕੀ ਹੱਕ ਖਾਂਦੇ ਆ? ਸਾਰਾ ਕੁਝ ਤੂੰ ਲੈ ਕੇ ਬਹਿ ਗਈ ਆ, ਹੋਰ ਦੱਸ ਕੀ ਚਾਹੀਦਾ ਵਾ? ਹੁਣ ਜਾਨ ਲੱਲਾ ਸਾਡੀ, ਫੇਰ ਚੰਗੀ ਰਹੇਂਗੀ।
ਨਹੀਂ ਦੀਦੀ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਦਿੱਤਾ ਕੀ ਇਹਨਾਂ ਨੂੰ? ਜਦੋਂ ਦੀ ਮੈਂ ਇੱਥੇ ਰਹਿਣ ਡਈ ਆ, ਤੁਸੀਂ ਬਸ ਆਪ ਹੀ ਆਪਣੇ ਵੱਲ ਹੀ ਸਭ ਕੁਝ ਖਿੱਚਦੇ ਹੋ, ਇਹਨਾਂ ਨੂੰ ਤਾਂ ਕੱਖ ਨਹੀਂ ਦਿੱਤਾ। ਜੇ ਘਰ ਵਾ ਤੇ ਘਰ ਵੀ ਤੁਸੀਂ ਕਿੱਦਾਂ ਦਾ ਦਿੱਤਾ, ਆਪ ਚੰਗਾ ਲੈ ਲਿਆ ਤੁਸੀਂ। ਜੇ ਘਰੋਂ ਵਾ ਤੇ ਘਰੋਂ ਤੁਸੀਂ ਇਹਨਾਂ ਨੂੰ ਬਾਹਰ ਕੱਢਤਾ ਵਾ, ਤੇ ਜੇ ਮਾਸੜ ਦੇ ਪੈਸੇ ਆਏ ਆ, ਉਹ ਵੀ ਤੁਸੀਂ ਸਾਰੇ ਖਾ ਗਏ ਹੋ, ਤੇ ਜਿਹੜੀ ਮਾਸੀ ਦੀ ਪੈਨਸ਼ਨ ਆਉਂਦੀ ਆ, ਉਹ ਤੁਸੀਂ ਕਿੰਨੀ ਕੁ ਦਿੰਦੇ ਇਹਨਾਂ ਨੂੰ?
ਸਿੰਮੀ, ਤੇਰਾ ਬੋਲਣ ਦਾ ਮਤਲਬ ਨਹੀਂ ਬਣਦਾ, ਠੀਕ ਵਾ ਨਾ? ਤੂੰ ਹੁਣ ਸਹੁਰਿਆਂ ਵਾਲੀ ਹੋ ਗਈ ਆ, ਭੈਣ ਵੱਲ ਦੀ ਨਾ ਘੱਟ ਹੀ ਗੱਲ ਕਰ। ਆਪਣੇ ਸਹੁਰਿਆਂ ਦਾ ਮਤਲਬ ਰੱਖ ਵੀ ਕਿੱਦਾਂ ਮੈਂ ਆਪਣਾ ਉੱਥੇ ਰਹਿਣਾ ਤੇ ਕਿੱਥੇ ਨਹੀਂ, ਠੀਕ ਵਾ ਨਾ?
ਸਮਝਾ ਨਾ, ਇੱਥੇ ਆ ਕੇ ਬਥੇਰੇ ਸਿਆਣੇ ਆ ਆਪਾਂ। ਤੂੰ ਵੀ ਹੁਣ ਬੜੀ ਚਾਤਰ ਬਣ ਗਈ ਆਂ।
ਤੇ ਇਹ ਚ ਮਾੜਾ ਉਹ ਕੀ ਕਹਿਣ ਡਈ ਆ? ਸੱਚ ਹੀ ਕਹਿਣ ਡਈ ਆ।
ਸੱਚ ਤਾਂ ਬੜਾ ਕਹਿੰਦੀ ਆ, ਤੁਸੀਂ ਦੋਵੇਂ ਭੈਣਾਂ ਬੜੀਆਂ ਸੱਚੀਆਂ ਵਾ।
ਤੇ ਹੈਗੀਆਂ ਹੀ ਆ ਸੱਚੀਆਂ।
ਜਦੋਂ ਮੈਂ ਨਹੀਂ ਨਾ ਬੋਲਦੀ ਉਦੋਂ ਇਹਨਾਂ ਨੂੰ ਚੰਗੀ ਲੱਗਦੀ ਸੀ, ਜਦੋਂ ਸਾਰਾ ਕੰਮ ਕਰਕੇ ਆਉਂਦੀ ਸੀ। ਹੁਣ ਮੈਂ ਕਿੱਥੋਂ ਚੰਗੀ ਲੱਗਣਾ? ਹੁਣ ਆਪਣੀ ਭੈਣ ਦੀ ਜੀ ਗੱਲ ਕਰਨ ਡਈ ਮੈਂ।
ਆਹੋ, ਬੜਾ ਤੂੰ ਕੰਮ ਕਰਦੀ ਰਹੀ ਸੀ।
ਤੇ ਰੁਪਿੰਦਰ, ਜੇ ਪੈਲੀ ਦੀ ਗੱਲ ਕਰਦੀ ਆ ਨਾ, ਤੇ ਪੈਲੀ ਤੇ ਉਹ ਸਾਨੂੰ ਮਿਲ ਹੀ ਜਾਣੀ ਆ, ਭਾਵੇਂ ਜਿੱਦਾਂ ਮਰਜ਼ੀ ਲਈਏ।
ਨਹੀਂ ਚੰਗਾ ਚੰਗਾ, ਚੁੱਪ ਕੀਤੀ ਰਹੋ। ਜੇ ਇਹ ਗੱਲ ਤੇ ਆਈ ਹੈ ਨਾ, ਤੇ ਪੈਲੀ ਨਹੀਂ ਤੁਹਾਨੂੰ ਦੇਣੀ।
ਜੇ ਹਾਂ ਗੱਲ ਤੇ ਆਏ ਨਾ, ਕੋਈ ਗੱਲ ਨਹੀਂ, ਪੈਲੀ ਕਢਵਾ ਕੇ ਦੱਸਾਂਗੇ ਤੁਹਾਨੂੰ। ਕਿੱਡੀ ਛੇਤੀ ਲੜਨ ਆ ਜਾਂਦੇ ਇੱਧਰ। ਸਾਡੇ ਨਾਲ ਤਾਂ ਤੁਸੀਂ ਬੋਲਣਾ ਬੋਲਣਾ, ਤੁਸੀਂ ਤੇ ਸਰਪੰਚ ਨੂੰ ਵੀ ਨਹੀਂ ਛੱਡਿਆ, ਸਿਆਣਾ ਬਿਆਣਾ ਹੈਗਾ ਹੀ ਉਹ।
ਨਹੀਂ ਮੇਰੀ ਗੱਲ ਸੁਣ, ਜਦੋਂ ਸਰਪੰਚ ਨੂੰ ਘਲਾਉਣਾ ਤੂੰ ਉਧਰ ਘਲਾਉਣੀ ਆ, ਇੱਥੇ ਲਿਆਇਆ ਕਰ ਹਾਂ ਆਪਣੇ ਘਰ। ਸਾਡੇ ਘਰ ਕਿਉਂ ਛਿੰਝ ਪਾਉਂਦੇ ਆਗੇ?
ਤੇ ਛਿੰਝ ਤੁਹਾਡੇ ਘਰ ਹੀ ਪਾਉਣੀ ਆ।
ਪਾਉਣੀ ਆ ਇੱਥੇ।
ਪੈਲੀ ਤੁਸੀਂ ਸਾਂਭ ਕੇ ਬੈਠੇ ਆ ਨਾ।
ਮੇਰੀ ਸੁਣ ਲੈ ਗੱਲ, ਜੇ ਹੁਣ ਸਰਪੰਚ ਸਾਡੇ ਘਰ ਚਲ ਗਿਆ, ਚਾਹੇ ਕੋਈ ਬਗਾਨਾ ਬੰਦਾ ਸਾਡੇ ਘਰ ਆ ਗਿਆ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਜੇ ਹਾਂ ਧਮਕੀ ਦਿੰਨੀ ਆ ਨਾ, ਤੇ ਜ਼ਰੂਰ ਆਊਗਾ ਹੁਣ ਫਿਰ।
ਨਹੀਂ ਜੇ ਇਹ ਗੱਲ ਤੇ ਆਈ ਹੈ ਨਾ ਕਿ ਸਰਪੰਚ ਨੇ ਆਉਣਾ ਤੁਹਾਡੇ ਘਰ ਜਿੱਦਾਂ ਵੀ ਆ, ਤੇ ਜੇ ਸਾਡੇ ਘਰੋਂ ਕੁਛ ਚੁੱਕਿਆ ਗਿਆ, ਚਾਹੇ ਜੇ ਇਹਨਾਂ ਨੇ ਕੋਈ ਗੱਲਬਾਤ ਹੋ ਗਈ ਇਹਨਾਂ ਨਾਲ, ਤੇ ਤੁਹਾਡਾ ਨਾਂ ਲੱਗਣਾ ਹੀ ਓ। ਬੱਜੇ ਮਰ ਜਾਓਗੇ ਸਾਰੀ ਉਮਰ ਜੇਲ੍ਹ ਦੇ ਵਿੱਚ, ਤੇ ਛਡਾਉਣਾ ਤੁਹਾਨੂੰ ਕਿਸੇ ਨੇ ਨਹੀਂ ਜੇ। ਫੇਰ ਚੰਗੇ ਰਹੋਗੇ?
ਬਸ ਤੁਹਾਡੇ ਕੋਲ ਤੇ ਇਹੋ ਗੱਲਾਂ ਵਾ, ਜਦੋਂ ਸੱਚ ਸੁਣਾਈਏ ਨਾ, ਫਿਰ ਅੱਗੇ ਡਰਾਵਾ ਦੇਣ ਲੱਗ ਪੈਂਦੇ ਆ। ਅਸੀਂ ਨਹੀਂ ਡਰਦੇ ਹੈਗੇ, ਠੀਕ ਆ ਨਾ? ਜੋ ਮਰਜ਼ੀ ਕਰ ਲਓ।
ਤੂੰ ਤਾਂ ਨਹੀਂ ਡਰਦੀ, ਤੂੰ ਡਰਾ ਕੇ ਸਾਰੇ ਰੱਖੇ ਆ, ਤੂੰ ਕੋ ਡਰਨਾ?
ਉਹ ਬਥੇਰਾ ਬਥੇਰਾ ਡਰਦੇ ਰਹੇ ਆ, ਅੱਗੇ ਬੋਲਦੇ ਨਹੀਂ ਹੁੰਦੇ ਸੀ, ਹੁਣ ਮਜਬੂਰੀ ਕਰਕੇ ਬੋਲਣਾ ਪੈਣ ਡਿਆ ਤੁਹਾਡੇ ਅੱਗੇ।
ਆਹ ਤੂੰ ਤਾਂ ਨਹੀਂ ਬੋਲਦੀ, ਬੜੀ ਚੁੱਪ ਕੀਤੀ ਰਹੀ ਜਦੋਂ ਦੀ ਆਈ ਆ।
ਭੋਲਿਆਂ ਦਾ ਤਾਂ ਜ਼ਮਾਨਾ ਹੈ ਨਹੀਂ ਅੱਜ ਕੱਲ ਸਗੋਂ।
ਜ਼ਮਾਨਾ ਹੈ ਨਹੀਂ ਭੋਲਿਆਂ ਦਾ। ਜਿੰਨੀਆਂ ਤੁਸੀਂ ਤੇਜ਼ ਵਾ ਨਾ, ਇੰਨੀਆਂ ਕਿਤੇ ਦੋ ਚਾਰ ਹੋਰ ਹੁੰਦੀਆਂ ਨਾ, ਤੇ ਫਿਰ ਪਤਾ ਨਹੀਂ ਕੀ ਬਣ ਜਾਂਦਾ ਇੱਥੇ।
ਤੇਜ਼ ਬਣਨਾ ਹੀ ਪੈਂਦਾ ਵਾ ਜੇ ਆਪਣੇ ਹੱਕ ਲਈ ਲੜਦੇ, ਹੋਰ ਤਾਂ ਨਹੀਂ ਨਾ ਕੁਛ ਕਰਦੇ।
ਤੈਨੂੰ ਤਾਂ ਮੈਂ ਕਹਿੰਦੀ ਚੁੱਪ ਕੀਤੀ ਰਹੋ।
ਮੈਂ ਕਿਹਾ ਚੁੱਪ ਰਵਾਂ? ਮੈਂ ਤਾਂ ਆਪਣੀ ਭੈਣ ਵੱਲ ਦੀ ਗੱਲ ਕਰਨੀ ਆ।
ਕਰਨੀ ਤੂੰ ਭੈਣ ਵੱਲ ਦੀ, ਐਡਾ ਭੈਣ ਦਾ ਹੇਜ ਆਉਂਦਿਆ ਨਾ, ਤੇ ਲੈ ਜਾ ਇਹਨੂੰ ਉੱਥੇ।
ਕੱਲੀ ਆ। ਬੋਲ ਬਾਲ ਕੇ ਤੇ ਲੈ ਲੈਣੇ ਜ਼ਮੀਨ, ਇਹਨਾਂ ਨੇ ਕੀ ਕਰਨਾ ਵਾ?
ਤੇ ਲੈ ਜਾ ਇਹਨੂੰ ਨਾਲ।
ਦੀਦੀ, ਜੇ ਹਾਂ ਗੱਲ ਤੇ ਆਏ ਹੋ ਨਾ ਤੁਸੀਂ, ਤਾਂ ਆਪਾਂ ਪੁਲਿਸ ਸੱਦਾਂਗੇ, ਏਦਾਂ ਨਹੀਂ ਤੁਸੀਂ ਕਰਨਾ ਕੁਛ ਵੀ।
ਨਹੀਂ ਚੰਗਾ, ਕਿੱਡੇ ਕੁ ਚਾਰ ਕੁ ਦੁਖੀਆਂ ਕੋਲ ਆ ਗਈਆਂ ਨਾ, ਕਿੱਡੀਆਂ ਨੂੰ ਗੱਲਾਂ ਆਉਣ ਲੱਗ ਪਈਆਂ ਵਾ।
ਜਾ ਭੈਣ, ਤੂੰ ਆਪਣੇ ਘਰ ਜਾ, ਠੀਕ ਆ ਨਾ?
ਪਹਿਲਾਂ ਤਾਂ ਕੁੰਦੀ ਨਹੀਂ ਹੁੰਦੀ।
ਤੇ ਦੀਦੀ, ਹੁਣ ਕੂਨ ਤੇ ਤੁਸੀਂ ਮਜਬੂਰ ਕੀਤਾ ਵਾ।
ਕੀਤਾ ਤੁਸੀਂ ਮਜਬੂਰ, ਜਾ ਚੁੱਪ ਕੀਤੀ ਰਹੋ, ਡੈਪੀ ਹੋਰ ਹੀ।
ਵੇਖ ਲੈ ਦੀਦੀ, ਕਿੰਨੇ ਔਖੇ ਹੋ ਕੇ ਗਏ ਆ। ਇਹਨਾਂ ਨੂੰ ਨਾ ਹੁਣ ਮੱਤ ਦੇਣੀ ਪੈਣੀ ਆ, ਤੁਸੀਂ ਨਾ ਢਿੱਲੇ ਨਾ ਪਿਓ ਹੁਣ।
ਇਹਨੂੰ ਤੇ ਪ੍ਰਧਾਨ ਬਣਾਇਆ ਵਾ ਘਰ ਦੀ, ਤੇ ਜਿਹੜਾ ਵੀ ਕੰਮ ਕਰਨਾ ਹੁੰਦਾ ਰੁਪਿੰਦਰ ਨੇ ਹੀ ਕਰਨਾ ਹੁੰਦਾ। ਜੇ ਕੋਈ ਵੀ ਗੱਲ ਹੋ ਜੇ ਤੇ ਲੜਨ ਇੱਧਰ ਆ ਜਾਂਦੀ ਆ।
ਬਸ ਲੜਨਾ ਹੀ ਆਉਂਦਾ ਵਾ, ਆਪਣਾ ਘਰ ਤਾਂ ਨਹੀਂ ਨਾ ਸਾਂਭਣ ਦੀ ਚੱਜ ਨਾਲ। ਭਾਜੀ ਵੱਲ ਵੇਖ ਲੈ ਕਿ ਕੀ ਕਰਦਾ ਫਿਰਨ ਡਿਆ ਭਾਜੀ।
ਕੀ ਪਤਾ ਕਾਹਦਾ ਹੰਕਾਰ ਕਰਦੀ ਐ।
ਹੰਕਾਰ ਕਾਹਦਾ ਕਰਨਾ ਦੀਦੀ, ਪਤਾ ਮੰਮੀ ਮੇਰੇ ਵੱਲ ਵਾ ਤੇ ਪੈਸਾ ਵੀ ਸਾਡੇ ਕੋਲ ਹੈਗਾ ਵਾ, ਇਹੀ ਗੱਲ ਦਾ ਇਹਨੂੰ ਹੰਕਾਰ ਆ ਸਾਰਾ।
ਚੱਲ ਕੋਈ ਗੱਲ ਨਹੀਂ ਸਿੰਮੀ, ਲਿਆ ਤੜਕਾ ਕੱਟ ਲੈ, ਫਿਰ ਮੈਂ ਲਾਵਾਂ ਤੜਕਾ।
ਦੀਦੀ, ਫੇਰ ਲਿਆ ਝਾੜੂ ਤੁਸੀਂ?
ਹਾਂ ਸਿੰਮੀ, ਫਿਰ ਗਿਆ ਕੰਮ ਹੀ।
ਮੈਂ ਆਈ ਤੁਹਾਡੇ ਵੱਲ ਕੰਮ ਇੱਕ।
ਕੀ ਕੰਮ ਪੈ ਗਿਆ, ਦੱਸ।
ਇਹਨਾਂ ਦਾ ਨਾ ਫੋਨ ਆਉਣ ਡਿਆ ਸੀ ਤੇ ਮੈਨੂੰ ਪੁੱਛਣ ਡੇ ਸੀ ਕਿ ਭਾਜੀ ਨੇ ਵੇਖੀ ਨੀ ਮਸ਼ੀਨ ਹਜੇ?
ਅੱਛਾ ਅੱਛਾ। ਸਿੰਮੀ, ਤੈਨੂੰ ਪਤਾ ਤੇ ਹੈਗਾ ਵਾ, ਹਜੇ ਪੈਲੀ ਦੇ ਚੱਕਰ ਵੱਲ ਤੁਰੇ ਫਿਰਦੇ ਆ ਤੇ ਕੀ ਕਰੀਏ ਹੁਣ? ਨਾਲੇ ਨਾ ਪੈਸੇ ਵੀ ਨਹੀਂ ਹੈਗੇ ਹਜੇ ਤੇ ਮਸ਼ੀਨ ਕਿੱਥੋਂ ਲੈਣੀ ਆ? ਭਾਜੀ ਤੇਰੇ ਨੂੰ ਮੈਂ ਮਨਾਇਆ ਸੀ ਕਿ ਚੱਲ ਸਿੰਮੀ ਹੁਣਾਂ ਕੋਲ ਲੈ ਲੈਣੇ ਪੈਸੇ, ਆਪਾਂ ਦੇ ਹੀ ਦੇਣੇ ਆ। ਉਹ ਤੇ ਮੰਨਣ ਨਹੀਂ ਡੇ, ਕੀ ਕਰਾਂ ਹੁਣ ਮੈਂ?
ਦੀਦੀ, ਕੋਈ ਗੱਲ ਨਹੀਂ, ਭਾਜੀ ਮੰਨੇ ਹੀ ਆ। ਤੇ ਨਾਲੇ ਪੈਸਿਆਂ ਦੀ ਗੱਲ ਵਾ ਨਾ, ਆਖਣ ਡੇ ਸੀ ਕਿ ਮਸ਼ੀਨ ਵੇਖੋ ਜਾ ਕੇ ਤੇ ਪੈਸਿਆਂ ਦਾ ਪ੍ਰਬੰਧ ਹੋ ਗਿਆ ਵਾ, ਚੱਲ ਥੋੜੇ ਪੈਸੇ ਦੇ ਲਾਂਗੇ, ਬਾਕੀ ਕਿਸ਼ਤਾਂ ਕਰ ਲਾਂਗੇ ਆਪਾਂ। ਰੱਬ ਬਹਾਨੇ ਨਾਲ ਹੀ ਬਾਂਹ ਫੜਦਾ ਹੁੰਦਾ ਵਾ, ਪਤਾ ਥੋੜਾ ਵਾ ਕਦੋਂ ਦਿਨ ਬਦਲ ਜਾਣੇ ਆ।
ਸਿੰਮੀ, ਗੱਲ ਤੇ ਤੇਰੀ ਸਹੀ ਆ। ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਮੈਂ ਇਹਨਾਂ ਨੂੰ ਮਨਾਉਣੀ ਆ। ਦਿਨ ਇਦਾਂ ਹੀ ਬਦਲਨੇ ਆ, ਤੈਨੂੰ ਤੇ ਪਤਾ ਹੀ ਆ ਹੁਣ ਕਦੀ ਕੋਈ ਆ ਜਾਂਦਾ ਸਾਡੇ ਨਾਲ ਲੜਨ, ਕਦੀ ਕੋਈ ਆ ਜਾਂਦਾ ਵਾ, ਤੇ ਅਸੀਂ ਵੀ ਕਿੰਨੇ ਦਿਨ ਮਾੜੇ ਕੱਟਣ ਡੇ ਆ।
ਹੋਰ ਨੀ ਦੀਦੀ, ਤੁਸੀਂ ਮੈਨੂੰ ਇੰਨੇ ਚੰਗੇ ਘਰ ਵਿਆਹਿਆ ਵਾ ਤੇ ਮੇਰਾ ਤੇ ਕੋਈ ਫਰਜ਼ ਬਣਦਾ ਵਾ ਨਾ, ਤੁਹਾਡੇ ਵੀ ਦਿਨ ਚੰਗੇ ਲੈ ਕੇ ਆਵਾਂ। ਤੁਸੀਂ ਮੇਰਾ ਮਾੜੇ ਟਾਈਮ 'ਚ ਸਾਥ ਦਿੱਤਾ ਸੀ ਤੇ ਮੈਂ ਕਿੱਧਰ ਦੀ ਚੰਗੀ ਹੋਵਾਂਗੀ ਜੇ ਮੈਂ ਤੁਹਾਡਾ ਸਾਥ ਨਾ ਦੇਵਾਂਗੀ ਤੇ।
ਚਲ ਕੋਈ ਗੱਲ ਨਹੀਂ ਸਿੰਮੀ, ਆਉਂਦੇ ਆ ਤੇਰੇ ਭਾਜੀ ਤੇ ਮੈਂ ਕਰਦੀ ਉਹਨਾਂ ਨਾਲ ਗੱਲ।
ਨਹੀਂ, ਤੁਸੀਂ ਗੱਲ ਜ਼ਰੂਰ ਕਰਿਓ।
ਆ ਮਸ਼ੀਨ ਦਾ ਤੇ ਪਤਾ ਕਰਨ।
ਹਾਂਜੀ ਹਾਂਜੀ।
ਪੈਸੇ ਬਾਅਦ ਚ ਦਿੱਤੇ ਜਾਣਗੇ।
ਨਹੀਂ, ਪੈਸੇ ਕੋਈ ਨਹੀਂ, ਤੁਸੀਂ ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ, ਤੁਸੀਂ ਸਿਰਫ ਮਸ਼ੀਨ ਵੇਖੋ ਚੰਗੀ ਜੀ।
ਤੇ ਭਾਜੀ ਕੁਝ ਕਹਿਣਗੇ ਤਾਂ ਨਾ?
ਨਹੀਂ ਨਹੀਂ ਦੀਦੀ।
ਸੱਚੀ ਬੜੀ ਸ਼ਰਮ ਜੀ ਆਉਣ ਡਈ ਆ।
ਕੋਈ ਗੱਲ ਨਹੀਂ ਦੀਦੀ, ਉਹ ਬੜਾ ਸਾਥ ਦੇਣ ਦੇ ਤੁਹਾਡਾ। ਉਹਨਾਂ ਨੇ ਕਿਹਾ ਵਾ ਕਿ ਭਾਜੀ ਜ਼ਰੂਰ ਇੱਕ ਵਾਰੀ ਮਸ਼ੀਨ ਵੇਖ ਕੇ ਆਉਣ, ਇਹ ਨਾ ਕਿ ਕੰਮ ਢਿੱਲਾ ਹੀ ਰਹਿ ਜੇ।
ਸਿੰਮੀ, ਕਿਤੇ ਮਨ ਚ ਸੋਚਣ ਨਾ ਕਿ ਇਹਨਾਂ ਨੇ ਤਾਂ ਤਾਂ ਨਹੀਂ ਕੁੜੀ ਦਾ ਵਿਆਹ ਕੀਤਾ ਚੰਗੇ ਘਰ ਕਿ ਅਸੀਂ ਪੈਸੇ ਮੰਗਾਂਗੇ ਉਹਨਾਂ ਕੋਲੋਂ।
ਨਹੀਂ ਨਹੀਂ ਦੀਦੀ, ਇਦਾਂ ਦੇ ਹੈ ਨਹੀਂ ਇਹ, ਤੁਸੀਂ ਨਾ ਇਹੋ ਜਿਹੀਆਂ ਗੱਲਾਂ ਸੋਚੋ। ਚਲੋ ਹੁਣ ਕੰਮ ਕਰ ਲਓ ਤੁਸੀਂ ਵੀ ਆਪਣਾ।
ਚਲ ਠੀਕ ਆ ਸਿੰਮੀ।
ਫੋਨ ਕਿਹਦਾ ਆ ਗਿਆ? ਦਲਜਿੰਦਰ ਦਾ। ਹੈਲੋ, ਹੈਲੋ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ, ਤੂੰ ਸੁਣਾ।
ਮੈਂ ਕੀ ਸੁਣਾਉਣੀ ਆ, ਆਹ ਜਿਹੜੇ ਤੁਸੀਂ ਕੰਮ ਕਰਨ ਡਏ ਜੇ, ਚੰਗੇ ਕਰਨ ਡਏ ਜੇ?
ਕੀ ਕੰਮ ਕਰਨ ਡੇ ਆ ਹੁਣ? ਤੂੰ ਹੀ ਦੱਸ ਮੈਂ ਕੀ ਕਰਾਂ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਤੈਨੂੰ ਸਮਝ ਲੱਗਣੀ ਨੀ ਗੀ ਸਾਰੀ ਉਮਰ, ਤੈਨੂੰ ਅੱਗੇ ਨਹੀਂ ਲੱਗੀ, ਹੁਣ ਕਿੱਥੋਂ ਲੱਗਣੀ? ਚੁੱਪ ਕਰਕੇ ਤੇ ਮੁੰਡੇ ਦੇ ਨਾਂ ਪੈਲੀ ਕਰ ਦੇ।
ਦਲਜਿੰਦਰ, ਮੈਂ ਤੇ ਫਸੀ ਆ, ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਕੀ ਮੰਮੀ, ਇੱਥੇ ਸਮਝ ਲੱਗਣ ਵਾਲੀ ਗੱਲ ਕਿਹੜੀ ਹੈ? ਉਹਦੀ ਪੈਲੀ ਉਹਦੇ ਨਾਂ ਲਾਉਣੀ ਤੇ ਉਹਦੀ ਉਹਦੇ ਨਾਂ ਲਾਉਣੀ, ਇਹਨਾਂ ਦੀ ਰਹਿਣੀ ਆ ਕੱਲ ਨੂੰ।
ਹੁਣ ਮੈਨੂੰ ਇਹ ਟਿਕਣ ਨਹੀਂ ਦਿੰਦੇ, ਨਾ ਪਿੰਦਰ ਟਿਕਣ ਦਿੰਦੀ ਤੇ ਨਾ ਲਵਲੀ। ਮੈਂ ਕਰਾਂ ਵੀ ਕੀ? ਮੈਨੂੰ ਦੱਸ ਨਾ, ਕੋਈ ਸਮਝਾ ਮੈਨੂੰ।
ਮੈਂ ਤੈਨੂੰ ਕੀ ਸਮਝਾਵਾਂ? ਮੈਂ ਇੱਕ ਵਾਰੀ ਸਮਝਾਇਆ ਤੈਨੂੰ, ਤੂੰ ਹੈਗੀ ਇਹਨਾਂ ਮਾਇਆ ਜੋਗੀ ਆ ਮੰਮੀ। ਜੇ ਮੈਂ ਤੈਨੂੰ ਆਖਿਆ ਸੀ ਕਿ ਚੁੱਪ ਕਰਕੇ ਉੱਧਰ ਚੱਲ ਜਾ, ਤਾਂ ਵੀ ਨਹੀਂ ਤੂੰ ਇੱਧਰੋਂ ਗਈ ਹੈਗੀ। ਤੇ ਹੁਣ ਖਾਈ ਜਾ ਇਹਨਾਂ ਦੀਆਂ ਝਿੜਕਾਂ ਬਸ।
ਦੱਸ ਮੈਂ ਵੀ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਮੈਂ ਤਾਂ ਸਦੈਣ ਹੀ ਹੋ ਗਈ ਆ ਸੋਚ ਸੋਚ ਕੇ ਹੀ।
ਸ਼ਦੈਣ ਤੇ ਹੋਣਾ ਹੀ ਆ। ਸਾਰੀ ਉਮਰ ਹੀ ਤੂੰ ਤੇ ਸ਼ਦੈਣ ਬਣੀ ਰਹੀ ਆ। ਤੈਨੂੰ ਮੈਂ ਇੰਨਾ ਸਮਝਾਇਆ ਸੀ, ਇੰਨਾ ਸਮਝਾਇਆ ਸੀ ਕਿ ਉਹਨਾਂ ਨੇ ਤੇਰੀ ਬਥੇਰੀ ਸੇਵਾ ਕਰਨੀ ਆ, ਤੂੰ ਉੱਧਰ ਚੱਲ ਜਾ। ਪਤਾ ਨਹੀਂ ਤੂੰ ਤੇ ਇੱਥੋਂ ਹਿੱਲਦੀ ਨਹੀਂ ਹੈਗੀ ਕਿ ਮੈਂ ਜਾਣਾ ਹੀ ਨਹੀਂ ਉੱਧਰ, ਜਿੱਦਾਂ ਉਹ ਤੇਰਾ ਮੁੰਡਾ ਹੀ ਨਹੀਂ ਹੁੰਦਾ।
ਜੇ ਮੈਂ ਉਧਰ ਚਲ ਜਾ ਤੇ ਇਹ ਨਹੀਂ ਮੈਨੂੰ ਰੋਟੀ ਪਾਣੀ ਪੁੱਛਦੀ, ਜੇ ਉਧਰ ਜਾਵਾਂ ਉਹ ਕਿਹੜੀ ਚੱਜ ਨਾਲ ਬੋਲਦੀ ਹੈ।
ਮੰਮੀ, ਐਵੇਂ ਨਾ ਏਦਾਂ ਮਾਰੀ ਜਾਇਆ ਕਰ। ਕਿੱਦਣ ਨਹੀਂ ਉਹਨੇ ਤੈਨੂੰ ਪੁੱਛਿਆ? ਉਹ ਤੇ ਵਿਚਾਰੀ ਸਗੋਂ ਤੁਹਾਡਾ ਕਰਦੀ ਬੜਾ ਵਾ, ਤੁਸੀਂ ਨਹੀਂ ਉਹਦੀ ਕਦਰ ਕਰਦੇ ਹੈਗੇ।
ਹੁਣ ਉਦੋਂ ਕੀਤਾ ਸੀ ਮਾੜਾ ਮੋਟਾ ਮੈਨੂੰ ਸਾਂਭਿਆ ਸੀ ਤੇ ਤਾਂ ਵੀ ਮਿਹਣੇ ਮਾਰਦੀ ਸੀ ਉਸੇ ਵੇਲੇ। ਫਿਰ ਪਿੰਦਰ ਮੈਨੂੰ ਗੱਲਾਂ ਕਰਦੀ ਹੈ।
ਤੇ ਮਿਹਣੇ ਤੇ ਮੰਮੀ ਉਹਨੇ ਮਾਰਨੇ ਸੀ, ਜਦੋਂ ਤੇਰਾ ਕੋਈ ਸਟੈਂਡ ਹੀ ਨਹੀਂ ਹੈਗਾ। ਤੂੰ ਇੱਕ ਵਾਰੀ ਗੱਲ ਕਰਦੀ ਆ, ਦੂਜੀ ਵਾਰੀ ਮੁੱਕਰ ਜਾਂਦੀ ਆ, ਤੇ ਉਹ ਵੀ ਕੀ ਕਰੇ ਹੁਣ?
ਤੇ ਸਾਰੇ ਤੇ ਸਿਆਪੇ ਦੇ ਰੁਪਿੰਦਰ ਦੇ ਨਹੀਂ, ਤੈਨੂੰ ਪਤਾ ਹੀ ਹੈ, ਤੈਨੂੰ ਕਿਹੜਾ ਨਹੀਂ ਪਤਾ। ਮੈਨੂੰ ਉਹ ਮਗਰ ਲਾਉਂਦੀ ਹੈ ਤੇ ਕਹਿੰਦੀ ਹੈ ਸਾਰਾ ਕੁਝ ਕਰ, ਫਿਰ ਮੈਂ ਰੋਟੀ ਨਹੀਂ ਪੁੱਛਣੀ ਤੈਨੂੰ।
ਏਦਾਂ ਤੈਨੂੰ ਪਤਾ ਵਾ ਵੀ ਸਾਰੇ ਸਿਆਪੇ ਉਹਦੇ ਆ ਤੇ ਉਹਦੀ ਪੂਛ ਨਾ ਛੱਡੀ ਤੂੰ, ਉਹਦੇ ਮਗਰ ਲੱਗੀ ਰਹੀ ਸਾਰੀ ਉਮਰ।
ਮੇਰਾ ਤੇ ਜੀ ਕਰਦਾ ਮੈਂ ਮਾਰ ਖਾ ਕੇ ਕੋ ਮਰ ਜਾ। ਹਾਂ, ਮੈਂ ਤਾਂ ਫਸੀ ਗਈ ਆ। ਹਾਂ, ਮੈਨੂੰ
ਆਹ ਐਂਡ ਤੇ ਇੰਨੀ ਗੱਲ ਕਹਿ ਦਿਆ ਕਰੋ ਕਿ ਜੇ ਲਵਲੀ ਨੂੰ ਕੁਛ ਕਹੋ, ਉਹ ਕਹਿੰਦਾ ਮੈਂ ਖਾ ਕੇ ਮਰ ਜਾਣਾ ਵਾ, ਜੇ ਤੈਨੂੰ ਕਹੋ, ਤੂੰ ਕਹਿੰਦੀ ਖਾ ਕੇ ਮਰ ਜਾਣਾ ਵਾ।
ਜੇ ਬਹੁਤੀ ਗੱਲ ਵਾ ਤੇ ਆਣ ਕੇ ਤੂੰ ਹੱਲ ਕਰ ਲਾ। ਆ ਜਾ ਤੂੰ ਤਿਆਰ ਹੋ ਕੇ।
ਕੋਈ ਗੱਲ ਨਹੀਂ, ਆ ਜੰਨੀ ਆ ਮੈਂ, ਮੈਨੂੰ ਫਿਰ ਗੱਲ ਕਰਨੀ ਆਉਂਦੀ ਆ। ਪਰ ਇਹ ਆ ਵੀ ਤੂੰ ਨਹੀਂ ਨਾ ਆਪਣੇ ਪੈਰਾਂ ਤੇ ਰਹਿੰਦੀ ਹੈਗੀ, ਉਹਨਾਂ ਨੂੰ ਮੈਂ ਕੀ ਕਵਾਂ?
ਮੈਨੂੰ ਇਹ ਟਿਕਣ ਦਵੇ ਤੇ ਫੇਰ ਹੀ ਆ ਨਾ ਦੋਵੇਂ ਜੀ, ਇਹ ਤੇ ਮੈਨੂੰ ਟਿਕਣ ਨਹੀਂ ਦਿੰਦੇ।
ਤੂੰ ਨਹੀਂ ਕਿਸੇ ਪਾਸੇ ਲੱਗਣਾ ਹੈਗਾ, ਮੈਂ ਇੱਥੇ ਆ ਕੇ ਗੱਲ ਕਰਦੀ ਆ।
ਚੱਲ ਆ ਜਾ।
ਫੋਨ ਤੇ ਤੇ ਐਵੇਂ ਨਾ ਏਦਾਂ ਹੀ ਤੂੰ ਗਾੜੀਓਂ ਕਰੀ ਜਾਣਾ ਤੇ ਇੱਧਰ ਮੇਰੀ ਸੱਸ ਨੇ ਸੁਣ ਲਿਆ ਨਾ ਤੇ ਹੋਰ ਸਿਆਪਾ ਪੈ ਜਾਣਾ, ਅੱਗੇ ਘੱਟ ਪਏ ਆ।
ਚੱਲ ਠੀਕ ਆ, ਆ ਜਾ ਮੇਰਾ ਪੁੱਤ।
ਚੰਗਾ।
ਚੰਗਾ। ਦੱਸ ਮੈਂ ਕੀ ਕਰਾਂ? ਮੈਂ ਤੇ ਫਸੀ ਆ, ਨਾ ਮੈਂ ਉੱਧਰ ਜੋਗੀ ਤੇ ਨਾ ਮੈਂ ਉੱਧਰ ਜੋਗੀ।